ਵੇਖੋ, ਅਸੀਂ ਇੱਕ ਗਲਤੀ ਨਹੀਂ, ਗਲਤੀ ਦਰ ਗਲਤੀ, ਗਲਤੀ ਦਰ ਗਲਤੀ ਕਰਦੇ ਤੁਰੇ ਜਾਂਦੇ ਹਾਂ। ਅੱਜ ਕੱਲ੍ਹ ਤੁਸੀਂ ਇੱਕ ਪੋਸਟ ਵੇਖ ਰਹੇ ਹੋ ਕਿ ਜਿਨ੍ਹਾਂ ਦੇ ਘਰ ਦਾ ਚੁੱਲ੍ਹਾ ਗੁਰੂ ਰਾਮਦਾਸ ਦੇ ਨਾਂ ਤੋਂ ਬਖਸ਼ਿਸ਼ ਨਾਲ ਬਲਦਾ ਹੈ, ਉਹ ਕਹੋ ਵਾਹਿਗੁਰੂ। ਮਤਲਬ ਮੈਂ ਪੋਸਟ ਪਾਈ ਹੈ ਤੇ ਤੁਸੀਂ ਥੱਲੇ ਕਮੈਂਟਸ ਦਿਓ, ਲਿਖੋ ਵਾਹਿਗੁਰੂ। ਇੱਕ ਆਦਮੀ ਨੇ ਨਹਿਲੇ ਤੇ ਦਹਿਲਾ ਮਾਰਿਆ, ਉਹਨੇ ਇੱਕ ਹੋਰ ਪੋਸਟ ਪਾਤੀ, ਉਹ ਕਹਿੰਦਾ ਵੀ ਜਿਨ੍ਹਾਂ ਦੇ ਘਰ ਘਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਲਦੇ ਨੇ, ਉਹ ਵੀ ਲਿਖੋ ਵਾਹਿਗੁਰੂ। ਅਸੀਂ ਕਿਹੜੇ ਪਾਸੇ ਤੁਰ ਪਏ? ਗੁਰੂ ਰਾਮਦਾਸ ਤੇ ਗੁਰੂ ਨਾਨਕ ਸਾਹਿਬ 'ਚ ਕੀ ਫਰਕ ਹੈ? ਅਸੀਂ ਗੁਰੂਆਂ ਦਾ ਕੰਪੀਟੀਸ਼ਨ ਸ਼ੁਰੂ ਕਰਾ ਦਿੱਤਾ ਹੈ ਵੀ ਤੂੰ ਕਹਿ ਮੈਂ ਗੁਰੂ ਰਾਮਦਾਸ ਦੇ ਘਰੋਂ ਰੋਟੀ ਖਾਨਾ, ਦੂਜਾ ਕਹੇ ਨਹੀਂ ਨਹੀਂ, ਮੈਂ ਤਾਂ ਗੁਰੂ ਨਾਨਕ ਸਾਹਿਬ ਦੇ ਘਰੋਂ ਰੋਟੀ ਖਾਨਾ। ਇਹ ਦੋ ਘਰ ਨੇ। ਤੁਹਾਨੂੰ ਲੱਗਦਾ ਹੋਏਗਾ ਜਦੋਂ ਕੋਈ ਪੋਸਟ ਪਾਉਂਦਾ ਵੀ ਇਹਨੇ ਬੜੀ ਅਕਲਮੰਦੀ ਦਾ ਕੰਮ ਕੀਤਾ ਹੈ। ਇਹ ਅਕਲਮੰਦੀ ਨਹੀਂ ਹੈ। ਮੈਂ ਫਿਰ ਬੇਨਤੀ ਕਰਾਂ, ਇਹ ਘਰ ਗੁਰੂ ਨਾਨਕ ਦਾ ਹੈ, ਇਹ ਦਰ ਗੁਰੂ ਨਾਨਕ ਦਾ ਹੈ, ਇਹ ਬਾਣੀ ਗੁਰੂ ਨਾਨਕ ਦੀ ਹੈ। ਅਗਰ ਸਾਨੂੰ ਕੋਈ ਪੁੱਛੇ ਕਿ ਅੱਜ ਤੁਹਾਡਾ ਗੁਰੂ ਕੌਣ ਹੈ, ਤਾਂ ਨਿਰਸੰਦੇਹ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਤੇ ਜੇ ਕੋਈ ਦੂਜੇ ਧਰਮ ਦਾ ਜਾਂ ਕੋਈ ਜਿਹੜੇ ਅੱਜ ਕੱਲ੍ਹ ਲੋਕ ਸਰਚ ਕਰਦੇ ਨੇ, ਖੋਜ ਕਰਦੇ ਨੇ, ਕੋਈ ਐਸੀ ਬਿਰਤੀ ਦਾ ਬੰਦਾ ਤੁਹਾਨੂੰ ਪੁੱਛੇ ਕਿ ਇਹ ਗੁਰੂ ਗ੍ਰੰਥ ਸਾਹਿਬ ਕਿਹੜੇ ਗੁਰੂ ਦੀ ਗੱਦੀ ਤੇ ਬਿਰਾਜਮਾਨ ਹੈ, ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਕਿਹਨੇ ਬਖਸ਼ੀ ਹੈ, ਹੁਣ ਤੁਸੀਂ ਕੀ ਕਹੋਗੇ? ਗੁਰੂ ਗੋਬਿੰਦ ਸਿੰਘ ਜੀ ਨੇ। ਜੇ ਉਹਦਾ ਅਗਲਾ ਤਰਕ ਹੋਵੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਨੇ ਬਖਸ਼ੀ ਸੀ? ਗੁਰੂ ਤੇਗ ਬਹਾਦਰ ਸਾਹਿਬ ਨੇ। ਅੱਜ ਕਈ ਵਾਰੀ ਗੁਰੂ ਕਲਗੀਧਰ ਪਿਤਾ ਦੀ ਵਡਿਆਈ ਕਰਦਿਆਂ ਕਰਦਿਆਂ ਅਸੀਂ ਇਹ ਵੀ ਭੁੱਲ ਜਾਂਦੇ ਹਾਂ ਕਿ ਉਹਨਾਂ ਨੂੰ ਗੁਰਿਆਈ ਗੁਰੂ ਨੌਵੇਂ ਪਾਤਸ਼ਾਹ ਨੇ ਦਿੱਤੀ ਸੀ। ਅਸੀਂ ਇਹ ਸਾਬਤ ਕਰਨ ਦਾ ਯਤਨ ਕਰਦੇ ਵੀ ਗੁਰੂ ਗੋਬਿੰਦ ਸਿੰਘ ਵੱਡੇ ਸੀ। ਛੇਵੇਂ ਗੁਰੂ, ਸੱਤਵੇਂ ਗੁਰੂ, ਅੱਠਵੇਂ ਗੁਰੂ, ਨੌਵੇਂ ਗੁਰੂ, ਨਹੀਂ ਨਹੀਂ, ਉਹ ਤਾਂ ਬੜੇ ਛੋਟੇ ਛੋਟੇ ਗੁਰੂ ਸੀ। ਵੱਡੇ ਗੁਰੂ ਦੋ ਹੀ ਹੋਏ ਨੇ, ਇੱਕ ਗੁਰੂ ਨਾਨਕ ਸਾਹਿਬ ਹੋਏ ਨੇ, ਇੱਕ ਗੁਰੂ ਗੋਬਿੰਦ ਸਿੰਘ ਹੋਏ ਨੇ, ਬਾਕੀ ਤਾਂ ਛੋਟੇ ਛੋਟੇ ਗੁਰੂ ਸੀ। ਕਿਉਂ ਐਸਾ ਪਾਪ ਕਰਦੇ ਹੋ ਤੁਸੀਂ?
ਫਿਰ 5 ਸਾਲ 3 ਮਹੀਨੇ ਦਾ ਗੁਰੂ ਤੇ ਬਿਲਕੁਲ ਹੀ ਕਿਸੇ ਗਿਣਤੀ 'ਚ ਨਹੀਂ ਆਏਗਾ, ਕਿਉਂਕਿ ਉਹ ਤੇ ਉਮਰ 'ਚ ਵੀ ਛੋਟਾ ਹੈ, ਸਰੀਰਕ ਅਵਸਥਾ ਵਿੱਚ ਵੀ ਛੋਟਾ ਹੈ, ਫਿਰ ਤੁਹਾਡੀ ਗਿਣਤੀ ਵਿੱਚ ਵੀ ਕਿਤੇ ਨਹੀਂ ਹੈਗਾ। ਮੈਂ ਆਪਣੀ ਸਾਰੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਮਨੁੱਖ ਇਹੋ ਜਿਹੀਆਂ ਅਣਸਮਝੀਆਂ ਕਰਦੇ ਨੇ, ਉਹਨਾਂ ਅੱਗੇ ਹੱਥ ਜੋੜੋ ਵੀ ਤੁਹਾਡੀਆਂ ਪੋਸਟਾਂ ਦੀ ਸਾਡੀ ਕੌਮ ਨੂੰ ਲੋੜ ਨਹੀਂ ਹੈਗੀ। ਤੁਸੀਂ ਇਹੋ ਜਿਹੀ ਜਿਹੜੀ ਥੋੜ੍ਹੀ ਮੱਤ ਹੈ, ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖੋ। ਇਸ ਘਰ ਦਾ ਪਾਠ ਇਹ ਹੈ ਕਿ ਗੁਰੂ ਨਾਨਕ ਅੰਗਦ ਕਰ ਜਾਨਾ, ਅੰਗਦ ਅਮਰਦਾਸ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ। ਕੀ ਫਰਕ ਹੈ? ਸਾਰੇ ਗੁਰੂ ਨਾਨਕ ਦਾ ਰੂਪ ਹੋਏ ਨੇ। ਛੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਪਰ ਪੰਜ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕਰਤਾ ਗੁਰੂ ਨਾਨਕ ਨੂੰ ਮੰਨਿਆ। ਜਦੋਂ ਸ਼ਬਦ ਦੇ ਵਿੱਚ ਬਾਣੀ ਦੇ ਉਚਾਰਨ ਕਰਤੇ ਦੇ ਰੂਪ ਦੇ ਵਿੱਚ ਨਾਮ ਲਿਖਿਆ ਹੈ, ਤਾਂ ਉੱਥੇ ਨਾਮ ਨਾਨਕ ਹੈ, ਉੱਥੇ ਨਾਮ ਰਾਮਦਾਸ ਨਹੀਂ ਹੈ, ਉੱਥੇ ਨਾਮ ਅਰਜਨ ਨਹੀਂ ਹੈ, ਉੱਥੇ ਨਾਮ ਅੰਗਦ ਨਹੀਂ ਹੈ, ਉੱਥੇ ਨਾਮ ਅਮਰਦਾਸ ਨਹੀਂ ਹੈ। ਤੁਸੀਂ ਸੁਣਿਆ ਕਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਨਾਮ ਦਰਜ ਕੀਤਾ ਹੈ? ਨਾ, ਉੱਥੇ ਵੀ ਨਾਮ ਨਾਨਕ ਹੈ। ਫਿਰ ਇਸ ਤੋਂ ਵੱਡਾ ਕੀ ਪ੍ਰਮਾਣ ਚਾਹੀਦਾ ਤੁਹਾਨੂੰ? ਕਿਹੜਾ ਪ੍ਰੂਫ ਤੋਂ ਤੁਸੀਂ ਇਕੱਠਾ ਕਰਨਾ ਚਾਹੁੰਦੇ ਹੋ ਪੜ੍ਹੇ ਲਿਖੇ? ਮੈਂ ਕਈ ਵਾਰੀ ਬੇਨਤੀ ਕੀਤੀ, ਉਹ ਇੱਕ ਪਾਕਿਸਤਾਨ ਤੋਂ ਡਰਾਮਾ ਆਉਂਦਾ ਸੀ ਔਰ ਇਹ ਗੱਲ ਮੈਂ ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਤੋਂ ਸੁਣੀ। ਉਹ ਕਿਤੇ ਵੇਖਦੇ ਹੋਣਗੇ, ਇਹ ਗੱਲ ਵੀ 91-92 ਦੀ ਹੈ, ਅੱਜ ਤੋਂ 30 ਸਾਲ ਪੁਰਾਣੀ ਹੈ। ਤੋ ਉਸ ਡਰਾਮੇ ਦੇ ਵਿੱਚ ਇਹ ਸੀ ਵੀ ਉਸ ਘਰ ਦੇ ਵਿੱਚ ਇੱਕ ਨੌਕਰ ਹੈ ਤੇ ਨੌਕਰ ਨੂੰ ਆਦਤ ਹੈ ਬੋਲਣ ਦੀ, ਤੇ ਘਰ ਦਾ ਮਾਲਕ ਉਹਨੂੰ ਇੱਕੋ ਹੀ ਗੱਲ ਕਹਿੰਦਾ ਵੀ ਜਦੋਂ ਵੀ ਸਾਡੇ ਘਰ ਕੋਈ ਪ੍ਰਾਹੁਣਾ ਮਹਿਮਾਨ ਆਉਂਦਾ ਹੈ ਤੇ ਤੂੰ ਨਾ ਬੋਲਿਆ ਕਰ। ਉਹ ਕਹਿੰਦਾ, "ਸਾਹਿਬ, ਬਿਲਕੁਲ ਠੀਕ ਹੈ, ਇੱਕੋ ਪੰਜਾਬੀ ਵਧੀਆ ਬੋਲਦੇ ਨੇ ਸਾਡੇ ਨਾਲੋਂ।" ਪਰ ਕਹਿੰਦੇ ਵੀ ਉਹ ਨੌਕਰ ਮਜਬੂਰ ਸੀਗਾ। ਜਦੋਂ ਮਾਲਕਾਂ ਨੇ, ਮਹਿਮਾਨਾਂ ਨੇ ਕੋਈ ਗੱਲ ਕਰਨੀ, ਵਿੱਚ ਉਹਨੇ ਆ ਕੇ ਫਿਰ ਬੋਲ ਪੈਣਾ। ਤੋ ਕਹਿੰਦੇ ਉਸ ਗੱਲ ਨੂੰ ਉਸ ਡਰਾਮੇ ਦੇ ਵਿੱਚ ਲੋਕ ਉਡੀਕਦੇ ਰਹਿੰਦੇ ਸੀ ਵੀ ਉਹ ਕਦੋਂ ਆ ਕੇ ਬੋਲੇ। ਉਹਨੂੰ ਲਾਈਕ ਕਰਦੇ ਸੀ ਲੋਕ ਉਹਦੇ ਰੋਲ ਨੂੰ, ਜਿਹੜਾ ਉਹਨੇ ਆਪਣਾ ਕਰੈਕਟਰ ਨੌਕਰ ਵਾਲਾ ਬਣਾਇਆ ਨਾ, ਉਹਦੇ ਵਿੱਚ ਉਹ ਜਿਹੜਾ ਸੀਨ ਉਹਨੂੰ ਉਡੀਕਦੇ ਰਹਿੰਦੇ ਸੀ ਲੋਕ। ਉਹਨੇ ਆ ਕੇ ਫਿਰ ਬੋਲ ਪੈਣਾ। ਉਹਨੇ ਬੋਲਣਾ ਤੇ ਮਾਲਕ ਨੇ ਕਹਿਣਾ, "ਓਏ ਤੈਨੂੰ ਕਿਹਾ ਤੂੰ ਨਾ ਬੋਲਿਆ ਕਰ।" ਤੇ ਕਹਿੰਦੇ ਉਹਨੇ ਭੋਲਾ ਜਿਹਾ ਮੂੰਹ ਬਣਾ ਕੇ ਕਹਿਣਾ, "ਸਾਹਿਬ, ਗੱਲ ਕਰਨ 'ਚ ਕੀ ਹਰਜ ਹੈ? ਤੁਸੀਂ ਤਾਂ ਐਵੇਂ ਹੀ ਗੁੱਸਾ ਕਰ ਲਿਆ।" ਉਹਦਾ ਮਤਲਬ ਸੀ ਮੈਂ ਕੋਈ ਬੋਲਿਆ ਥੋੜ੍ਹਾ, ਮੈਂ ਤੇ ਐਵੇਂ ਗੱਲ ਹੀ ਕੀਤੀ ਹੈ, ਤੇ ਗੱਲ ਕਰਨ 'ਚ ਕੀ ਹਰਜ ਹੈ? ਤੇ ਮੈਂ ਨਾ ਫੇਸਬੁੱਕ ਦੇ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡੇ ਗੱਲ ਕਰਨ ਤੇ ਸਾਨੂੰ ਬਹੁਤ ਹਰਜ ਹੈ। ਇਹੋ ਜਿਹੀਆਂ ਗੱਲਾਂ ਨਾ ਕਰੋ। ਗੁਰੂਆਂ ਦੀਆਂ ਫੋਟੋਆਂ ਦੇ ਸਵਰੂਪ ਬਣਾਤੇ ਤੁਸੀਂ। ਤੁਸੀਂ ਦਸਵੇਂ ਪਾਤਸ਼ਾਹ ਦਾ ਸਰੂਪ ਚਾਹੀਦਾ ਹੈ, ਕਿਹਦੀ ਹਿੰਮਤ ਹੈ ਜੀ ਜਿਹੜਾ ਬਣਾ ਦੇਗਾ? ਸਰੂਪ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਕਿੰਨੇ ਸ਼ਬਦ ਨੇ, ਅਸੀਂ ਆਪਣੇ ਘਰ ਮਹਾਰਾਜ ਲੈ ਕੇ ਆਉਣਾ ਹੈ, ਅਸੀਂ ਮਹਾਰਾਜ ਦੀ ਬੀੜ ਲੈ ਕੇ ਆਉਣੀ ਹੈ, ਮਹਾਰਾਜ ਦੀ ਸਵਾਰੀ ਲੈ ਕੇ ਆਉਣੀ ਹੈ। ਇਹ ਰਿਜ਼ਰਵ ਸ਼ਬਦ ਨੇ ਸਿੱਖੀ ਵਿੱਚ। ਸਵਾਰੀ ਲੈ ਕੇ ਆਉਣ ਦਾ ਅਰਥ ਵੀ ਗੁਰੂ ਗ੍ਰੰਥ ਸਾਹਿਬ ਲੈ ਕੇ ਆਉਣਾ ਹੈ। ਮਹਾਰਾਜ ਦੀ ਬੀੜ ਲੈ ਕੇ ਆਉਣ ਦਾ ਅਰਥ ਵੀ ਮਹਾਰਾਜ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਣੇ ਨੇ। ਇਹ ਰਿਜ਼ਰਵ ਸ਼ਬਦ ਸੀ ਸਾਡੇ ਬਜ਼ੁਰਗਾਂ ਦੇ। ਸਾਡੇ ਘਰ ਤੇ ਮਹਾਰਾਜ ਖੁੱਲ੍ਹਿਆ ਹੋਇਆ ਹੈ ਵੀ ਮਹਾਰਾਜ ਦਾ ਅਖੰਡ ਪਾਠ ਚੱਲ ਰਿਹਾ ਹੈ।